ਹਾਂਜੀ, ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਅੱਜ ਵਾਲੇ ਸੂਟਾਂ ਦੀ ਕਲੈਕਸ਼ਨ ਵੀ ਨਵੀਂ ਰਹੇਗੀ। ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ। ਤੁਸੀਂ ਉਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪ੍ਰਾਈਸ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ। ਆਰਡਰ ਦੇਣ ਲਈ ਪਹਿਲਾਂ ਆਪਣੀ ਜਿਹੜੀ ਪ੍ਰੋਸੈਸ ਹੈਗੀ, ਆਪਾਂ ਹਾਫ ਪੇਮੈਂਟ ਪਹਿਲਾਂ ਲੈਣੇ ਆ, ਜਿੰਨੇ ਵੀ ਤੁਹਾਡੇ ਸੂਟ ਹੋਣਗੇ। ਇੱਕ ਪਲੀਜ਼ ਜਦੋਂ ਤੁਸੀਂ ਸੂਟ ਆਰਡਰ ਕਰਦੇ ਹੋ ਤਾਂ ਫਾਈਨਲ ਆਰਡਰ ਇੱਕ ਵਾਰੀ ਉਹ ਕਰਿਆ ਕਰੋ, ਵਿੱਚ ਪਲੀਜ਼ ਹੋਰ ਸੂਟ ਆਰਡਰ ਨਾ ਦਿਆ ਕਰੋ। ਜਿਵੇਂ ਆਪਾਂ ਵਿੱਚ ਹੋਰ ਐਡ ਕਰਵਾ ਦਿੰਦੇ ਹਾਂ ਨਾ, ਉਹਦੇ ਨਾਲ ਫਿਰ ਸਾਡਾ ਕੰਮ ਡਿਲੇ ਹੋ ਜਾਂਦਾ ਵਾ। ਫਿਰ ਭੈਣਾਂ ਮਾਈਂਡ ਕਰਦੀਆਂ ਨੇ ਵੀ ਤੁਸੀਂ ਲੇਟ ਕਰਤਾ, ਟਾਈਮ ਕੁਛ ਦਿੱਤਾ ਸੀ, ਪਰ ਇਹ ਰੀਜ਼ਨ ਉਹੀ ਹੁੰਦਾ ਵੀ ਜਦੋਂ ਆਪਾਂ ਵਿੱਚ ਇੱਕ ਦੋ ਸੂਟ ਹੋਰ ਐਡ ਕਰਾਉਣ ਲੱਗ ਜਾਂਦੇ ਹਾਂ, ਹਨਾ। ਆਪਾਂ ਜਿੰਨੇ ਵੀ ਸੂਟ ਹੋਣਗੇ ਉਹਨਾਂ ਦੀ ਹਾਫ ਪੇਮੈਂਟ ਪਹਿਲਾਂ ਲਵਾਂਗੇ ਤੇ ਹਾਫ ਪੇਮੈਂਟ ਆਪਾਂ ਜਦੋਂ ਸਾਰਾ ਸੂਟ ਹੋ ਗਿਆ ਤੇ ਵਿਦ ਸ਼ਿਪਿੰਗ, ਜੇ ਸ਼ਿਪਿੰਗ ਕਰਵਾਉਣੀ ਆ ਤਾਂ ਵਿਦ ਸ਼ਿਪਿੰਗ ਆਪਾਂ ਸਾਰੇ ਸੂਟ ਜਦੋਂ ਆਪਾਂ ਡਿਲੀਵਰੀ ਕਰਨੇ ਆ ਉਸ ਟਾਈਮ ਲੈਣੇ ਆ। ਜੇ ਤੁਸੀਂ ਆਪਣੇ ਕੋਲੇ ਆ ਕੇ ਲੈ ਕੇ ਜਾਣੇ ਆ ਸੂਟ, ਉਸ ਟਾਈਮ ਤੁਸੀਂ ਆਪਣੀ ਬਾਕੀ ਰਹਿੰਦੀ ਪੇਮੈਂਟ ਕਰ ਸਕਦੇ ਹੋ, ਨਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਇਹ ਭੈਣ ਹੁਣਾਂ ਨੇ ਜਿਵੇਂ ਹਲਦੀ ਲਈ ਸੂਟ ਰੈਡੀ ਕਰਵਾਏ ਨੇ, ਦੋ ਸੇਮ ਸੂਟ ਨੇ, ਕੁਝ ਵੀ ਫਰਕ ਨਹੀਂ ਇਹਨਾਂ ਦੇ ਵਿੱਚ, ਸੇਮ ਕਲਰ ਸੇਮ ਡਿਜ਼ਾਈਨ। ਬਹੁਤ ਹੀ ਸੋਹਣਾ ਯੈਲੋ ਕਲਰ ਦਾ ਸੂਟ ਰਹੇਗਾ। ਘੇਰੇ ਦੇ ਵਿੱਚ ਦੋ ਬੂਟੇ ਦਿੱਤੇ ਹੋਏ ਆ, ਬਹੁਤ ਹੀ ਸੋਹਣਾ ਮਜੰਟਾ ਕਲਰ ਦਾ ਪੈਚ ਲਗਾ ਕੇ ਦੋ ਬੂਟੇ ਘੇਰੇ ਦੇ ਵਿੱਚ। ਚਾਕਾਂ ਦੀ ਜਿਹੜੀ ਫਿਨਿਸ਼ਿੰਗ ਆਪਾਂ ਉਹ ਸੇਮ ਮਜੰਟਾ ਕਲਰ ਦੇ ਸਟੱਫ ਨਾਲ ਕੀਤੀ ਹੋਈ ਆ, ਹਨਾ। ਤੇ ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਦਿੱਤਾ ਗਿਆ ਵਾ। ਸੇਮ ਦੋਨਾਂ ਦੇ ਡਿਜ਼ਾਈਨ ਰਹਿਣਗੇ, ਸੈਮੀ ਸਿਲਕ ਦੇ ਵਿੱਚ ਆਪਣਾ ਇਹ ਸਟੱਫ ਰਹੂਗਾ। ਸੇਮ ਵਰਕ ਨੈਕ ਦੇ ਉੱਪਰ ਦੇਖ ਸਕਦੇ ਹੋ ਤੇ ਤੁਸੀਂ ਇਹਦੇ ਵਿੱਚ ਥ੍ਰੈਡ ਵੀ ਐਡ ਕਰਵਾ ਸਕਦੇ ਹੋ। ਬਾਂਹ ਦੇ ਉੱਪਰ ਆਪਾਂ ਪੈਚ ਲਗਾ ਕੇ ਉਹਦੇ ਤੇ ਵਰਕ ਦਿੱਤਾ ਹੋਇਆ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਸਲੀਵਸ ਦੇ ਉੱਪਰ ਵਰਕ, ਸਿੰਪਲ ਸੋਬਰ ਜਿਹਾ ਸੂਟ ਆ। ਜਿਵੇਂ ਚਾਹੁੰਦੀਆਂ ਸੀਗੀਆਂ ਵੀ ਜ਼ਿਆਦਾ ਸਾਨੂੰ ਐਕਸਪੈਂਸਿਵ ਨਹੀਂ ਚਾਹੀਦੇ ਹੈਗੇ, ਹਨਾ, ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਚਾਹੀਦੇ ਆ। ਬਹੁਤ ਹੀ ਸੋਹਣੇ ਹਲਦੀ ਵਾਸਤੇ ਉਹਨਾਂ ਭੈਣਾਂ ਹੁਣਾਂ ਨੇ ਆਪਣੇ ਕੋਲੋਂ ਸੂਟ ਰੈਡੀ ਕਰਵਾਇਆ। ਇਹ ਦੋ ਸੇਮ ਸੂਟ ਰਹਿਣਗੇ, same colour same design same ਹੀ। ਆਪਾਂ ਇਹਦਾ ਪੌਂਚਿਆਂ ਦੇ ਉੱਪਰ ਬਾਰਡਰ ਦਿੱਤਾ ਹੋਇਆ, ਬੂਟਾ ਦਿੱਤਾ ਹੋਇਆ, ਜਿਹੜਾ ਆਪਾਂ ਇਹਦੇ ਘੇਰੇ ਦੇ ਵਿੱਚ ਦਿੱਤਾ ਸੀਗਾ। ਪੈਚ ਵਰਕ ਵਿੱਚ ਆਪਾਂ ਬਹੁਤ ਹੀ ਸੋਹਣੀ ਸਲਵਾਰ ਦੇ ਪੌਂਚਿਆਂ ਦੇ ਉੱਪਰ ਫਿਨਿਸ਼ਿੰਗ ਦੇ ਕੇ ਆਪਾਂ ਇਹਦੀ ਪੌਂਚਾ ਰੈਡੀ ਕੀਤਾ ਹੋਇਆ ਹੈ ਨਾ। ਬਹੁਤ ਹੀ ਸੋਹਣਾ ਜਿਹਾ ਕੰਮ ਰਹੇਗਾ, ਸਟ੍ਰੇਟ ਸਲਵਾਰਾਂ ਰਹਿਣਗੀਆਂ। ਦੋਵੇਂ ਸੇਮ ਹੀ ਸੂਟ ਬਣੇ ਹੋਏ ਆ। ਕਲਰ ਯੈਲੋ ਮਸਟਰਡ ਜਿਹਾ ਕਲਰ ਆ, ਵੀ ਜਿਵੇਂ ਬਹੁਤ ਭੜਕੀਲਾ ਵੀ ਨਹੀਂ, ਬਹੁਤ ਹੀ ਸੋਹਣਾ ਜਿਹਾ ਕਲਰ ਆ ਇਹ। ਤੇ ਦੂਸਰਾ ਸੂਟ ਵੀ ਸੇਮ ਰਹੇਗਾ, ਸੇਮ ਆਪਾਂ ਸਾਰੀ ਚੀਜ਼ ਜਿਵੇਂ ਲਟਕਣ ਵਗੈਰਾ ਵੀ ਸੇਮ ਹੀ ਦਿੱਤੇ ਨੇ, ਇੱਦਾਂ ਹੀ ਦੁਪੱਟੇ ਰਹਿਣਗੇ। ਦੁਪੱਟੇ ਵੀ ਆਪਾਂ ਸੇਮ ਰੈਡੀ ਕੀਤੇ ਨੇ ਦੋਨਾਂ ਭੈਣਾਂ ਦੇ, ਥੋੜਾ ਬਹੁਤ ਜੇ ਫਰਕ ਹੈਗਾ ਤਾਂ ਖਿਚੜੀ ਗੋਟੇ ਦੇ ਵਿੱਚ ਫਰਕ ਆ। ਖਿਚੜੀ ਗੋਟੇ ਦੇ ਵਿੱਚ ਨਾਲ ਆਪਾਂ ਐਡ ਕੀਤੀ ਹੈ ਲੇਸ ਮਜੰਟਾ ਕਲਰ ਦੀ ਤੇ ਬਹੁਤ ਹੀ ਸੋਹਣਾ ਜਿਵੇਂ ਖਿਚੜੀ ਗੋਟਾ ਲਗਾ ਕੇ ਆਪਾਂ ਇਹਨਾਂ ਦੇ ਦੁਪੱਟਿਆਂ ਨੂੰ ਰੈਡੀ ਕੀਤਾ ਹੋਇਆ ਵਾ। ਬਹੁਤ ਹੀ ਸੋਹਣੇ ਲੱਗਣੇ ਆ ਇਹ ਪਾਏ ਹੋਏ ਸੂਟ। ਪਿਓਰ ਚਨੌਨ ਦੇ ਦੁਪੱਟੇ ਰਹਿਣਗੇ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਤੁਸੀਂ ਔਰਗੈਂਜ਼ਾ ਦੇ ਦੁਪੱਟੇ ਵੀ ਕਰਵਾ ਸਕਦੇ ਹੋ ਤੇ ਜੇ ਕਲਰ ਚੇਂਜ ਕਰਵਾਉਣਾ, ਕਿਸੇ ਹੋਰ ਕਲਰ ਤੇ ਵੀ ਇਹ ਡਿਜ਼ਾਈਨ ਤੁਸੀਂ ਆਪਣਾ ਕਰਵਾਉਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਕਲਰ ਤੇ ਵੀ ਤੁਸੀਂ ਇਹ ਡਿਜ਼ਾਈਨ ਬਣਵਾ ਸਕਦੇ ਹੋ।
ਬਹੁਤ ਹੀ ਸੋਹਣੇ ਜਿਵੇਂ ਇਹ ਸੂਟ ਬਣ ਕੇ ਜਾ ਰਹੇ ਨੇ, ਹਨਾ। ਭੈਣਾਂ ਉਹਨਾਂ ਦੇ ਘਰ ਵਿੱਚ ਹੀ ਫੰਕਸ਼ਨ ਆ, ਉਹਨਾਂ ਦੇ ਬੇਟੇ ਦੀ ਮੈਰਿਜ ਆ। ਇਹ ਭੈਣਾਂ ਨੇ ਆਪਣੇ ਲਈ ਸੂਟ ਰੈਡੀ ਕਰਵਾਏ ਨੇ। ਇਹ ਉਹਨਾਂ ਦੇ ਬ੍ਰਦਰ ਦੀ, ਜਿਵੇਂ ਕਹਿ ਲਓ ਉਹਨਾਂ ਨੇ ਆਪਣੇ ਬ੍ਰਦਰ ਦੀ ਮੈਰਿਜ ਤੇ ਪਾਉਣੇ ਆ, ਹਨਾ। ਬਹੁਤ ਸੋਹਣੇ ਸੂਟ ਬਣੇ ਆ ਯੈਲੋ ਮਸਟਰਡ ਕਲਰ ਦੇ ਵਿੱਚ ਤੇ ਬੜੇ ਸੋਹਣਾ ਡਿਜ਼ਾਈਨ ਆ, ਬੜਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ। ਸਾਰਾ ਟੋਟਲੀ ਹੈਂਡ ਵਰਕ ਰਹੇਗਾ ਸੂਟ ਦੇ ਵਿੱਚ, ਜਿਹੜਾ ਆਪਾਂ ਵਰਕ ਕੀਤਾ ਹੈਂਡ ਵਰਕ ਆ ਇਹ। ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਉਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹ ਆਪਣੇ ਕੋਲੇ ਬਣਦਾ ਹੀ ਆ ਸੂਟ। ਮੈਂ ਕਹਿੰਦੀ ਆ ਕੋਈ ਉਹ ਇਹੋ ਜਿਹੀ ਵੀਡੀਓ ਹੋਊਗੀ ਜਿਹਦੇ ਵਿੱਚ ਆਪਣਾ ਇੱਕ ਮੋਹਰਾਂ ਵਾਲਾ ਸੂਟ ਤੇ ਇੱਕ ਇਹ ਵਾਲਾ ਸੂਟ ਨਾ ਬਣ ਕੇ ਜਾਂਦਾ ਹੋਵੇ। ਤੇ ਬਹੁਤ ਹੀ ਸੋਹਣਾ ਜਿਹਾ ਕਲਰ ਆ, ਨਿਊ ਸ਼ੇਡ ਦੇ ਵਿੱਚ ਇਹ ਸੂਟ ਆਪਾਂ ਜਿਵੇਂ ਰੈਡੀ ਕੀਤਾ, ਦੇਖ ਸਕਦੇ ਹੋ ਨਿਊ ਸ਼ੇਡ ਰਹੇਗਾ ਤੇ ਡਿਜ਼ਾਈਨ ਆਪਣਾ ਪਹਿਲਾਂ ਵਾਲਾ ਹੀ ਰਹੇਗਾ। ਬਹੁਤ ਹੀ ਸੋਹਣਾ ਜਿਹਾ ਘੇਰੇ ਦਾ ਕੰਮ ਦੇਖ ਸਕਦੇ ਹੋ, ਘੇਰੇ ਦੇ ਵਿੱਚ ਕੰਮ ਤੇ ਉੱਪਰ ਨੂੰ ਜਿਵੇਂ ਪੈਨਲ ਜਾਂਦੇ ਵਿੱਚ ਬੂਟੀ ਦਿੱਤੀ ਹੋਈ ਆ। ਬਹੁਤ ਸੋਹਣਾ ਕੰਮ ਕੀਤਾ ਹੋਇਆ। ਨੈਕ ਦੇ ਉੱਪਰ ਬਹੁਤ ਹੀ ਪਿਆਰਾ ਜਿਵੇਂ ਕਹਿੰਦੇ ਹੋ ਵਰਕ ਹੋਇਆ ਹੋਇਆ ਵਾ, ਕੁੜਤਾ ਪੱਟੀ ਸਟਾਈਲ ਵਿੱਚ ਉੱਪਰ ਨੂੰ ਪੈਨਲ ਵਿੱਚ ਬੂਟੀ ਤੇ ਬੂਟੇ, ਇਹਦੇ ਸਲੀਵਸ ਉੱਪਰ ਵਰਕ ਹੋਇਆ ਹੈ। ਬਹੁਤ ਸੋਹਣੇ ਬੂਟੇ ਦੇ ਕੇ ਤੇ ਮੂਰੀ ਦੇ ਉੱਪਰ ਆਪਣੇ ਬਾਜੂ ਦੀ ਮੂਰੀ ਦੇ ਉੱਪਰ ਕੰਮ ਦਿੱਤਾ ਗਿਆ ਵਾ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ ਵਾ। ਇਹ ਨਿਊ ਕਲਰ ਦੇ ਵਿੱਚ ਬਣਿਆ, ਹੁਣ ਤੱਕ ਬਹੁਤ ਕਲਰਾਂ ਦੇ ਵਿੱਚ ਬਣ ਕੇ ਗਿਆ ਆਪਣੇ ਕੋਲ ਸੂਟ ਇਹ। ਇਹ ਅੱਜ ਨਿਊ ਸ਼ੇਡ ਆ, red, rust, magenta, copper antique ਜਿਹਾ ਕਲਰ, ਪਤਾ ਨਹੀਂ ਕਿੰਨੇ ਕਲਰਾਂ ਦੇ ਵਿੱਚ ਜਿਵੇਂ ਇਹ ਸੂਟ ਆਪਣੇ ਕੋਲ ਬਣ ਕੇ ਜਾ ਰਿਹਾ ਵਾ। ਤੇ ਇਹਦੇ ਜਿਹੜਾ ਹੈਗਾ ਸ਼ਰਾਰੇ ਦੇ ਵਿੱਚ ਆਪਾਂ ਦਿੱਤੀ ਹੋਈ ਆ ਬੂਟੀ, ਸਾਰੇ ਸ਼ਰਾਰੇ ਦੇ ਵਿੱਚ ਪਾਈ ਆ ਬੂਟੀ। ਪੂਰਾ ਹੈਵੀ ਸ਼ਰਾਰਾ ਰਹੇਗਾ, ਦੇਖ ਸਕਦੇ ਹੋ ਪੂਰਾ ਹੈਵੀ ਸ਼ਰਾਰਾ, ਵਿੱਚ ਉਹਦੇ ਬੂਟੀ ਆ। ਬਹੁਤ ਹੀ ਸੋਹਣਾ ਜਿਹਾ ਕੰਮ ਵਿੱਚ ਬੂਟੀ ਦੇ ਕੇ ਕੀਤਾ ਹੋਇਆ ਵਾ। ਸਾਰੇ ਸ਼ਰਾਰੇ ਦੇ ਵਿੱਚ ਬੂਟੀ ਰਹੇਗੀ ਤੇ ਟਿਸ਼ੂ ਤੇ ਚੰਪਾ ਲੇਸ ਲਾ ਕੇ ਆਪਾਂ ਇਹਦੀ ਵੀ ਫਿਨਿਸ਼ਿੰਗ ਕੀਤੀ ਹੋਈ ਆ, ਦੇਖ ਸਕਦੇ ਹੋ ਨਾ। ਸਾਰੇ ਦੇ ਵਿੱਚ ਆਪਾਂ ਬੂਟੀ ਦਿੱਤੀ ਆ। ਬਹੁਤ ਹੀ ਸੋਹਣਾ ਜਿਹਾ ਕੰਮ ਆ। ਜਿਹੜਾ ਆਪਾਂ ਇਹਦੇ ਵਿੱਚ ਬੂਟੀ ਦਿੱਤੀ ਆ ਨਾ ਬਾਜੂ ਦੇ ਵਿੱਚ, ਉਹੀ ਬੂਟੀ ਆਪਾਂ ਸ਼ਰਾਰੇ ਦੇ ਵਿੱਚ ਦਿੱਤੀ ਹੋਈ ਆ। ਜਿਹੜਾ ਰਹੇਗਾ ਦੁਪੱਟਾ, ਉਹ ਆਪਾਂ ਵਿੱਚ ਆਪਾਂ ਪੈਨਲ ਪਾ ਕੇ, ਦੁਪੱਟੇ ਦੇ ਵਿੱਚ ਲੇਸਾਂ ਦੇ ਪੈਨਲ ਪਾ ਕੇ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਫੋਰ ਸਾਈਡ ਦਿੱਤੀ ਹੋਈ ਹੈ ਲੇਸ। ਬਹੁਤ ਹੀ ਸੋਹਣਾ ਜਿਹਾ, ਜਿਵੇਂ ਕਿਉਂਕਿ ਆਪਾਂ ਵਰਕ ਇਹਦੇ ਤੇ ਨਹੀਂ ਕੀਤਾ, ਸ਼ਰਾਰੇ ਤੇ ਵੀ ਬੂਟੀ ਸੀਗੀ, ਫਿਰ ਹਨਾ ਕਾਫੀ ਹੈਵੀ ਹੋ ਜਾਣਾ ਸੀਗਾ। ਬਹੁਤ ਹੀ ਸੋਹਣਾ ਜਿਵੇਂ ਕਲਰ ਤੇ ਬਹੁਤ ਹੀ ਸੋਹਣਾ ਇਹ ਸੂਟ ਰੈਡੀ ਹੋਇਆ ਵਾ। ਨਿਊ ਕਲਰ ਦੇ ਵਿੱਚ, ਡਿਜ਼ਾਈਨ ਆਪਣਾ ਉਹ ਪਹਿਲਾਂ ਵਾਲਾ ਹੀ ਰਹੇਗਾ। ਰਿਪੀਟ ਦੇ ਵਿੱਚ ਡਿਜ਼ਾਈਨ ਆਪਣੇ ਬਣ ਹੀ ਬਹੁਤ ਰਹੇ ਨੇ। ਇਹ ਰਿਪੀਟ ਦੇ ਵਿੱਚ ਹੀ ਆ ਡਿਜ਼ਾਈਨ। ਮੈਨੂੰ ਲੱਗਦਾ ਜਦੋਂ ਦਾ ਮਤਲਬ ਇਹ ਡਿਜ਼ਾਈਨ ਆਪਣਾ ਬਣਦਾ ਤਾਂ ਜਦੋਂ ਵੀ ਆਪਾਂ ਵੀਡੀਓ ਬਣਾਉਣੇ ਜਾਂਦੀ, ਉਹਦੇ ਵਿੱਚ ਇਹ ਡਿਜ਼ਾਈਨ ਆਪਣਾ ਬਣਦਾ ਹੀ ਬਣਦਾ ਵਾ। ਹਾਂਜੀ, ਨੈਕਸਟ ਸੂਟ ਵੀ ਆਪਣੇ ਦੋ ਸਿਸਟਰਸ ਦੇ ਸੂਟ ਨੇ, ਸੇਮ ਕਲਰ ਤੇ ਸੇਮ ਡਿਜ਼ਾਈਨ ਦੇ ਵਿੱਚ ਬਣੇ ਹੋਏ। ਸੇਮ ਕਲਰ ਸੇਮ ਡਿਜ਼ਾਈਨ, ਨਹੀਂ sorry, design different, colour same. ਇਹ ਦੋ ਸਿਸਟਰ ਨੇ ਬਣਵਾਏ ਨੇ ਆਪਣੇ ਲਈ ਸੂਟ।
ਤੇ ਉਹਨਾਂ ਭੈਣਾਂ ਦੇ ਨੇ। ਬਹੁਤ ਹੀ ਸੋਹਣਾ ਕਲਰ ਆ, ਜਿਵੇਂ ਹਰ ਇੱਕ ਏਜ ਦਾ ਇਹਨੂੰ ਵੇਅਰ ਕਰ ਸਕਦਾ ਵਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ, ਘੇਰੇ ਦੇ ਵਿੱਚ ਕੰਮ ਰਹੇਗਾ। ਘੇਰੇ ਦੇ ਵਿੱਚ ਕੰਮ ਵਿੱਚ ਮੈਰੂਨ ਕਲਰ ਦਾ ਥ੍ਰੈਡ ਬਹੁਤ ਹੀ ਸੋਹਣਾ ਲੱਗ ਰਿਹਾ। ਜਿਹੜਾ ਆਪਾਂ ਮੈਰੂਨ ਥ੍ਰੈਡ ਵਿੱਚ ਆਪਾਂ ਐਡ ਕੀਤਾ ਨਾ, ਬਹੁਤ ਸੋਹਣਾ ਲੱਗ ਰਿਹਾ ਵਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਵਿੱਚ ਆਪਾਂ ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ, ਸਾਰੇ ਦੇ ਵਿੱਚ ਬੂਟੀ ਤੇ ਨੈਕ ਦੇ ਉੱਪਰ ਆਪਾਂ ਕੁੜਤਾ ਪੱਟੀ ਦਿੱਤੀ ਹੋਈ ਆ। ਸਾਰੇ ਦੇ ਵਿੱਚ ਬੂਟੀ ਤੇ ਕੁੜਤਾ ਪੱਟੀ। ਬਹੁਤ ਹੀ ਸੋਹਣਾ ਕਲਰ, ਇੱਕ ਰਸਟ ਕਹਿ ਲਓ, ਕਾਪਰ ਰਸਟ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਰਹੇਗਾ। ਸੈਮੀ ਸਿਲਕ ਦੇ ਵਿੱਚ ਸੂਟ ਬਣਿਆ ਹੋਇਆ, ਵਿੱਚ ਬਹੁਤ ਹੀ ਸੋਹਣਾ ਮੈਰੂਨ ਕਲਰ ਦਾ ਆਪਾਂ ਟੱਚ ਦਿੱਤਾ ਹੋਇਆ ਵਾ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਹੀ ਕੀਤੀ ਹੋਈ ਆ। ਇਹ ਦੋ ਭੈਣਾਂ ਨੇ ਆਪਣੇ ਲਈ ਬਣਵਾਇਆ, ਜਿਵੇਂ ਇੱਕ ਭੈਣ ਨੇ ਥੋੜਾ ਜਿਹਾ ਹੈਵੀ ਲੁੱਕ 'ਚ ਬਣਵਾਇਆ, ਇੱਕ ਭੈਣ ਨੇ ਥੋੜਾ ਜਿਹਾ ਹਲਕੀ ਲੁੱਕ ਦੇ ਵਿੱਚ ਬਣਵਾਇਆ, ਜਿਵੇਂ ਜ਼ਿਆਦਾ ਹੈਵੀ ਸੂਟ ਨਹੀਂ ਬਣਵਾਇਆ ਉਹਨਾਂ ਨੇ। ਬਹੁਤ ਸੋਹਣਾ ਹੈਗਾ ਇਹ ਸੂਟ ਬਣਿਆ, ਬੜਾ ਹੀ ਸੋਹਣਾ ਇਹ ਕਲਰ ਹੈ, ਮੈਰੂਨ ਕਲਰ ਦਾ ਟੱਚ ਆ, ਬੜੀ ਸੋਹਣੀ ਇਹਦੇ ਗਲੇ ਦੇ ਉੱਪਰ ਆਪਾਂ ਕੁੜਤਾ ਪੱਟੀ ਦਿੱਤੀ ਹੋਈ ਆ। ਕੁੜਤਾ ਪੱਟੀ ਦੇ ਵਿੱਚ ਵਰਕ ਕੀਤਾ ਹੋਇਆ ਵਾ, ਬਹੁਤ ਸੋਹਣਾ ਕੰਮ ਰਹੇਗਾ। ਤੇ ਨਾਲ ਇਹਨਾਂ ਦੇ ਵੀ ਸਲਵਾਰਾਂ ਬਣੀਆਂ ਹੋਈਆਂ ਨੇ ਸੂਟਾਂ ਦੇ ਨਾ। ਕਲਰ ਸੇਮ ਨੇ ਦੋਨਾਂ ਸੂਟਾਂ ਦੇ ਤੇ ਡਿਜ਼ਾਈਨ ਡਿਫਰੈਂਟ ਰਹਿਣਗੇ, ਦੇਖ ਸਕਦੇ ਹੋ। ਦੂਸਰਾ ਡਿਜ਼ਾਈਨ ਹੈਗਾ ਜਿਹੜਾ ਉਹ ਘੇਰੇ ਦਾ ਕੰਮ ਤੇ ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਜਿਵੇਂ ਤੁਸੀਂ ਕਿਸੇ ਮਦਰ ਨੂੰ ਗਿਫਟ ਕਰਨਾ ਜਾਂ ਕਿਸੇ ਨੂੰ ਵੀ ਗਿਫਟ ਕਰਨਾ ਨਾ, ਉਹਦੇ ਲਈ ਇਹ ਬਹੁਤ ਹੀ ਸੋਹਣਾ ਸੂਟ ਆ। ਘੇਰੇ ਦਾ ਕੰਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਹਾਂਜੀ, ਜਿਵੇਂ ਤੁਸੀਂ ਕਿਸੇ ਨੂੰ ਵੀ ਗਿਫਟ ਕਰਨਾ ਹੋਵੇ ਨਾ, ਉਹਦੇ ਲਈ ਬਹੁਤ ਹੀ ਵਧੀਆ। ਜਿਵੇਂ ਇਹ ਡਿਜ਼ਾਈਨ ਆ, ਸਿੰਪਲ ਸੋਬਰ ਜਿਹਾ ਡਿਜ਼ਾਈਨ ਆ, ਘੇਰੇ ਦੇ ਵਿੱਚ ਬਾਰਡਰ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਜਿਹੜੀ ਚਾਕਾਂ ਦੀ ਫਿਨਿਸ਼ਿੰਗ ਆ, ਉਹ ਇਹਦੀ ਵੀ ਆਪਾਂ ਟਿਸ਼ੂ ਦੇ ਨਾਲ ਕੀਤੀ ਆ। ਸੇਮ ਕਲਰ ਦੇ ਵਿੱਚ ਜਿਵੇਂ ਦੋ ਡਿਜ਼ਾਈਨ ਡਿਫਰੈਂਟ ਬਣੇ ਆ, ਬਹੁਤ ਹੀ ਸੋਹਣਾ। ਜਿਵੇਂ ਉੱਪਰ ਤੱਕ ਇਹਦੇ ਬੂਟੀ ਦਿੱਤੀ ਹੋਈ ਹੈ, ਬੜਾ ਸੋਹਣਾ ਕੰਮ ਕੀਤਾ ਹੋਇਆ ਤੇ ਨਾਲ ਇਹਨਾਂ ਦੇ ਵੀ ਚਨੌਨ ਦੇ ਦੁਪੱਟੇ ਰਹਿਣਗੇ। ਲੇਸਾਂ ਲਾ ਕੇ ਆਪਾਂ ਇਹਨਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ, ਦੋਨਾਂ ਦੁਪੱਟਿਆਂ ਦੀ ਨਾ ਲੇਸ ਲਾ ਕੇ ਆਪਾਂ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣੇ ਜਿਵੇਂ ਇਹ ਸੂਟ ਬਣ ਕੇ ਜਾ ਰਹੇ ਨੇ। ਤੁਸੀਂ ਇਹਨਾਂ ਨੂੰ ਵੀ ਕਿਸੇ ਵੀ ਕਲਰ ਦੇ ਵਿੱਚ ਆਰਡਰ ਕਰਵਾ ਸਕਦੇ ਹੋ, ਹਨਾ, ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਬਹੁਤ ਹੀ ਸੋਹਣਾ, ਭੈਣ ਉਹਨਾਂ ਨੇ ਸੂਟ ਆਪਣੇ ਕੋਲੋਂ ਰੈਡੀ ਕਰਵਾਇਆ ਇਹ। ਤੁਸੀਂ ਇਹਨੂੰ ਕਿਸੇ ਵੀ ਆਪਣੇ ਘਰ ਦੇ ਫੰਕਸ਼ਨ ਦੇ ਵਿੱਚ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਦੇਖ ਸਕਦੇ ਹੋ ਨਾ, ਬਹੁਤ ਹੀ ਸੋਹਣਾ ਸੂਟ ਆ ਇਹ। ਇਹਦਾ ਮਜੰਟਾ ਕਲਰ ਰਹੇਗਾ, ਜਿਵੇਂ ਸ਼ਗਨ ਤੇ ਦੇਣ ਵਾਸਤੇ ਵੀ ਬਹੁਤ ਹੀ ਵਧੀਆ ਸੂਟ ਆ ਇਹ। ਬਹੁਤ ਹੀ ਸੋਹਣਾ ਕੰਮ ਹੋਇਆ ਹੈ, ਦੇਖ ਸਕਦੇ ਹੋ। ਚਾਕ ਘੇਰੇ ਦਾ ਕੰਮ, ਪੈਚ ਵਰਕ, ਬਹੁਤ ਸੋਹਣਾ ਕੰਮ ਹੋਇਆ ਹੈ। ਚਾਕ ਘੇਰੇ ਦਾ ਕੰਮ ਰਹੇਗਾ, ਵਿੱਚ ਆਪਾਂ ਪੈਚ ਵਰਕ orange colour ਨਾਲ ਕੀਤਾ। ਸੈਂਟਰ ਦੇ ਵਿੱਚ ਆਪਾਂ ਇੱਕ ਬੂਟਾ ਦਿੱਤਾ, ਚਾਕਾਂ ਕੋਲੇ ਆਪਾਂ ਬੂਟੀ ਦਿੱਤੀ ਹੈ। ਬਹੁਤ ਹੀ ਸੋਹਣਾ ਬਾਰਡਰ ਇੱਕ ਵਿੱਚ ਆਇਆ ਹੈ ਗੋਲਡਨ ਕਲਰ ਦੇ ਵਿੱਚ, ਹੈ ਨਾ। ਬਹੁਤ ਸੋਹਣਾ ਉੱਪਰ ਨੂੰ ਵਰਕ ਗਿਆ ਹੈ। ਨੈਕ ਲਾਈਨ ਬਹੁਤ ਹੀ ਪਿਆਰੀ ਜਿਹੀ ਬਣੀ ਹੋਈ ਹੈ ਤੇ ਉਹਦੇ ਵਿੱਚ ਵੀ ਆਪਾਂ ਵਰਕ ਦਿੱਤਾ। ਵਿੱਚ ਆਪਾਂ ਸਾਰੇ orange colour ਦਾ ਥ੍ਰੈਡ ਯੂਜ਼ ਕੀਤਾ ਵਾ। ਸਲੀਵਸ ਪੂਰੀਆਂ ਹੈਵੀ ਰਹਿਣਗੀਆਂ, ਦੇਖ ਸਕਦੇ ਹੋ, ਪੂਰੀ ਹੈਵੀ ਸਲੀਵਸ ਰਹੂਗੀ। ਪੂਰਾ ਬੈਲ ਸਲੀਵ ਦੇ ਵਿੱਚ ਬਣਿਆ ਹੋਇਆ ਇਹ, ਪੂਰਾ ਭਰਿਆ ਹੋਇਆ ਬਾਹਾਂ ਵਰਕ ਨਾਲ ਨਾ, ਪੂਰੀ ਹੈਵੀ ਵਰਕ ਕਰਕੇ ਆਪਾਂ ਬਾਂਹ ਬਣਾਈ ਹੋਈ ਆ। ਬਾਂਹ ਦੇ ਵਿੱਚ ਪੂਰਾ ਹੈਵੀ ਵਰਕ ਰਹੇਗਾ।
ਤੇ ਬਹੁਤ ਹੀ ਸੋਹਣਾ ਜਿਵੇਂ ਇਹ ਕਲਰ ਆ ਮਜੰਟਾ, ਪੂਰੀਆਂ ਹੈਵੀ ਸਲੀਵਸ, ਔਰੇਂਜ ਕਲਰ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਆ ਤੇ ਬੈਕ ਦੇ ਵਿੱਚ ਵੀ ਆਪਾਂ ਬੂਟੀ ਦਿੱਤੀ ਹੋਈ ਆ। ਬੈਕ ਪੱਲੇ ਦੇ ਵਿੱਚ ਵੀ ਆਪਾਂ ਬੂਟੀ ਦਿੱਤੀ ਹੋਈ ਆ। ਔਰੇਂਜ ਕਲਰ, ਮਜੰਟਾ ਕਲਰ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਮਜੰਟਾ ਕਲਰ ਹੈ ਨਾ, ਇਹਦੇ ਤੇ ਜਿਹੜੇ ਵਰਕ ਕੀਤਾ ਖਿੜਦਾ ਹੀ ਬਹੁਤ ਆ, ਬਹੁਤ ਹੀ ਸੋਹਣਾ ਲੱਗਦਾ ਜਦੋਂ ਆਪਾਂ ਇਹਦੇ ਤੇ ਵਰਕ ਕਰਦੇ ਆ। ਔਰੇਂਜ ਮਜੰਟਾ ਕਲਰ ਤੇ ਔਰੇਂਜ ਦਾ ਬੜਾ ਹੀ ਸੋਹਣਾ ਕੰਬੀਨੇਸ਼ਨ ਹੋਇਆ ਇਹ। ਤੇ ਨਾਲ ਜਿਹੜਾ ਹੈਗਾ ਇਹਦੇ ਸ਼ਰਾਰਾ ਬਣਿਆ ਹੋਇਆ, ਬਹੁਤ ਹੀ ਹੈਵੀ ਸ਼ਰਾਰਾ ਰਹੇਗਾ। ਦੇਖ ਸਕਦੇ ਹੋ ਪੂਰਾ ਫਲੇਅਰ ਦੇ ਵਿੱਚ ਇਹ ਸ਼ਰਾਰਾ ਰੈਡੀ ਕੀਤਾ, ਬਹੁਤ ਹੀ ਸੋਹਣਾ ਕੰਮ ਕੀਤਾ ਹੈ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵਰਕ ਆ। ਥ੍ਰੈਡ ਔਰੇਂਜ ਵਿੱਚ ਲਾ ਕੇ ਨਾ ਬੜਾ ਹੀ ਸੋਹਣਾ ਸੂਟ ਬਣ ਗਿਆ ਹੈ। ਤੇ ਫਿਨਿਸ਼ਿੰਗ ਆਪਾਂ ਇਹਦੀ ਵੀ ਔਰੇਂਜ ਕਲਰ ਨਾਲ ਕੀਤੀ ਹੋਈ ਹੈ, ਬੜੇ ਸੋਹਣੇ ਵਿੱਚ ਮੋਰ ਜਿਹੇ ਪਾਏ ਹੋਏ, ਬੜਾ ਬੜਾ ਡੀਸੈਂਟ ਜਿਹਾ ਸੂਟ ਬਣ ਗਿਆ ਹੈ। ਉੱਪਰ ਨੂੰ ਆਪਾਂ ਬੂਟੀ ਦਿੱਤੀ ਹੋਈ ਆ ਹਨਾ, ਬਹੁਤ ਹੀ ਪਿਆਰਾ ਦੇਖ ਸਕਦੇ ਹੋ ਵਰਕ ਆ ਇਹ। ਤੁਸੀਂ ਇਹਨੂੰ ਵੀ ਕਿਸੇ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਐਜ਼ it is ਤਾਂ ਹੈਗਾ ਹੀ ਸੋਹਣਾ ਇਹ ਹਨਾ। ਬਾਕੀ ਜਿਵੇਂ ਕਸਟਮਰ ਦੀ ਚੁਆਇਸ ਹੁੰਦੀ ਆ, ਆਪਾਂ ਉਸ ਦੇ ਅਕੋਰਡਿੰਗ ਹਨਾ ਸੂਟ ਬਣਾ ਕੇ ਦੇ ਦੇਈਦਾ ਵਾ। ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਤੁਸੀਂ ਉਹਦੇ ਤੇ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਪ੍ਰਾਈਸ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ ਹਨਾ। ਜਿਹੜਾ ਰਹੂਗਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਔਰਗੈਂਜ਼ਾ ਦੇ ਵਿੱਚ ਰੈਡੀ ਕੀਤਾ, ਦੇਖ ਸਕਦੇ ਹੋ। ਫੋਰ ਸਾਈਡ ਬਾਰਡਰ ਰਹੇਗੀ, ਫੋਰ ਸਾਈਡ ਬਾਰਡਰ ਰਹੇਗੀ ਇਹਦੇ ਤੇ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ ਦੁਪੱਟੇ ਦੇ ਵਿੱਚ ਨਾ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਫੋਰ ਸਾਈਡ ਬਾਰਡਰ ਵਿੱਚ ਬੂਟੀ। ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਇਹਦੀ ਵੀ ਆਪਾਂ ਔਰੇਂਜ ਕਲਰ ਦੇ ਨਾਲ ਕੀਤੀ ਹੋਈ ਆ ਤੇ ਨਾਲ ਆਪਾਂ ਖਿਚੜੀ ਗੋਟਾ ਲਗਾਇਆ। ਖਿਚੜੀ ਗੋਟੇ ਨਾਲ ਨਾਲੇ ਤਾਂ weight ਨਹੀਂ ਵੱਧ ਹੁੰਦਾ ਦੁਪੱਟੇ ਦਾ ਹਨਾ, ਤੇ ਨਾਲੇ ਉਦਾਂ ਲੱਗਿਆ ਬਹੁਤ ਸੋਹਣਾ ਲੱਗਦਾ ਨਾ, ਹੈਵੀ ਲੁੱਕ ਆ ਜਾਂਦੀ ਆ ਸੂਟ ਦੀ। ਬਹੁਤ ਹੀ ਪਿਆਰਾ ਜਿਹਾ ਸੂਟ ਆ। ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ। ਆਪਣੀ ਜਿਹੜੀ ਬੁਟੀਕ ਆ ਜਗਰਾਉਂ ਸ਼ਹਿਰ ਦੇ ਵਿੱਚ ਆ, ਤੁਸੀਂ ਕਾਲ ਕਰਕੇ ਆਪਣੀ ਬੁਟੀਕ ਤੇ ਵੀ ਆ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਆਪ ਅੱਜ ਵਾਲੀ ਆਪਣੀ ਵੀਡੀਓ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਜੇ ਤੁਸੀਂ ਹਜੇ ਤੱਕ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਵੀ ਫੋਲੋ ਕਰੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।